ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਏ, ਟਾਈਮ ਸਵਾ ਪੰਜ ਹੋ ਗਏ, ਸਾਰਾ ਦਿਨ ਹੋ ਗਿਆ। ਤੜਕੇ ਦਾ ਬੁਖਾਰ ਚੜਿਆ, ਤੜਕੇ ਗੋਲੀ ਲੈ ਲਈ, ਫੇਰ ਉਤਰ ਗਿਆ। ਹੁਣ ਤਿੰਨ ਵਜੇ ਉੱਠੀ ਤੀ, ਚਾਹ ਦੀ ਘੁੱਟ ਕਰਕੇ ਪੀ ਲਈ, ਫੇਰ ਬੁਖਾਰ ਚੜਿਆ ਪਿਆ। ਹੁਣ ਹੁਣ ਗੋਲੀ ਲੈ ਲਈ। ਹੁਣ ਜਵਾਕ ਵਿਚਾਰੇ ਕਹਿੰਦੇ ਖੀਰ ਹੀ ਕਰਦੇ ਸਾਨੂੰ ਤਾਂ, ਦਾਲ ਰੋਟੀ ਕਿੱਥੇ ਬਣੂਗੀ, ਖੀਰ ਛੇਤੀ ਬਣ ਜੂਗੀ। ਕੱਲ੍ਹ ਸਾਰਾ ਦਿਨ ਡਾਕਟਰਾਂ ਦੇ ਜਾ ਕੇ ਆ ਕੇ ਵੀ ਕੁਛ ਨਹੀਂ ਫਰਕ ਪਿਆ। ਕੱਪੜੇ ਕੁੜੀ ਨੇ ਹੁਣ ਕੱਢ ਕੇ ਮਸ਼ੀਨ 'ਚੋਂ ਪਾਏ ਨੇ, ਸਵੇਰੇ ਲਾਤੀ ਤੀ। ਸਾਰੇ ਦਿਨ ਦਾ ਇੱਥੇ ਭੂਰ ਜੀ ਕਿਣਮਣ ਕਿਣਮਣ ਹੋਈ ਜਾਂਦੀ ਹੈ। ਪਿੰਦਰ ਪਵਾਉਣ ਗਿਆ ਹੈ ਚਾਰ, ਤੜਕੇ ਦਾ ਉਹ ਘਰੀ ਨਹੀਂ ਆਇਆ। ਪਹਿਲਾਂ ਮੇਰੀ ਸਲਾਹ ਤੀ ਵੀ ਕਿਸੇ ਹੋਰ ਡਾਕਟਰ ਕੋਲ ਵਗ ਜਾਈਏ। ਮੈਂ ਕਿਹਾ ਚੱਲ ਅੱਜ ਦਾ ਦਿਨ ਇਹਦੀ ਦੋ ਟਾਈਮ ਦਵਾਈ ਦੱਸੀ ਤੀ, ਉਹ ਤਿੰਨ ਟਾਈਮ ਕਰ ਲਈ, ਮਾੜਾ ਮੋਟਾ ਠੀਕ ਹੋ ਜਾਊਗਾ। ਮੈਂ ਬਹੁਤ ਔਖੀ ਕਰ ਰੱਖੀ ਆ ਬੁਖਾਰ ਨੇ, ਹੱਡ ਹੱਡ ਟਸਕ ਰਿਹਾ। ਮੈਂ ਤਾਂ ਬਹੁਤ ਜਾਨ ਔਖੀ ਹੈ। ਪ੍ਰਮਾਤਮਾ ਆਹ ਬੁਖਾਰ ਨਾ ਚੜਾਈ ਕਿਸੇ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ। ਮੇਰਾ ਤਾਂ ਐਡਾ ਕੰਮ, ਮੈਂ ਤਾਂ ਲੱਤ ਇੰਨੀ ਦੁਖਦੀ ਹੁੰਦੀ ਤੀ, ਮੈਂ ਤਾਂ ਤਾਂ ਵੀ ਗੌਲਦੀ ਨਹੀਂ ਤੀ ਇੰਨੇ ਕੁ ਨੂੰ, ਐਂ ਕੰਮ ਧੰਦੇ ਕਰਦੀ ਫਿਰਦੀ ਰਹਿੰਦੀ ਤੀ। ਲੱਤ ਦੁਖਦੀ ਤੋਂ ਵੀ ਗੋਹਾ ਸਿੱਟੀ ਜਾਂਦੀ ਤੀ, ਫਿਰ ਵੀ ਡਾਕਟਰਾਂ ਨੇ ਮਨਾ ਕਰਿਆ ਵੀ ਐਂ ਠੀਕ ਨਹੀਂ ਆਉਣੀ, ਫਿਰ ਤਾਂ ਗੋਹੇ ਵਾਲੀ ਲਾਈ ਹੈ। ਮੈਂ ਤਾਂ ਜਮੀ ਨਹੀਂ ਕਿਸੇ ਨੂੰ ਕਾਸ਼ਟ ਦੇ ਕੇ ਰਾਜੀ, ਮਾੜੇ ਜਿਹੇ ਪਿੱਛੇ ਨਹੀਂ ਅਗਲਾ ਕਹਿੰਦਾ ਬਿਮਾਰ ਹੋ ਗਏ ਆ ਜਾਓ। ਮੈਂ ਨਹੀਂ, ਮੈਂ ਔਖੀ ਸੌਖੀ ਆਪ ਹੀ ਕਰ ਲੈਂਦੀ ਹਾਂ। ਹੁਣ ਅੱਜ ਤਾਂ ਮੇਰੀ ਜਮੀ ਬੇਵਾਹ ਹੋਈ ਪਈ ਹੈ, ਨਾ ਮੇਰੇ ਦਰਦ ਹਟਦਾ ਕਿਸੇ ਟਾਈਮ। ਚੌਲ ਭਿਉਂ ਤੇ ਬੈਠੀ ਬੈਠੀ ਨੇ ਇੱਥੋਂ ਸਾਫ਼ ਜੇ ਕਰਕੇ ਪੀਤੀ ਨੇ ਵਿਚਾਰੀ ਨੇ ਪਾਣੀ ਪਾਤਾ। ਸਾਰਾ ਦਿਨ ਹੋ ਗਿਆ ਤੜਕੇ ਦੀ ਤੁਰੀ ਫਿਰੀ ਨੇ, ਮੀਂਹ ਆ ਜਾਂਦਾ ਵਿਚਾਰੀ ਝਾੜ ਸਾਫ਼ ਕਰੇ ਆਉਂਦੀ ਹੈ, ਪੋਚਾ ਲਾਉਂਦੀ ਹੈ। ਹੁਣ ਝਾੜੂ ਲਾ ਕੇ ਹਟੀ ਹੈ ਦੂਰ ਤੱਕ। ਤੁਹਾਨੂੰ ਪਤਾ ਮੀਂਹ ਦੇ ਵਿੱਚ ਆ ਨਿੱਕੀਆਂ ਨਿੱਕੀਆਂ ਡੱਡਾਂ ਜਿਹੀਆਂ ਆਈ ਜਾਂਦੀਆਂ ਨੇ। ਹੁਣ ਮੈਂ ਗੋਲੀ ਲਈ, ਅੱਧੇ ਘੰਟੇ 'ਚ ਇਹਦਾ ਨਸ਼ਾ ਜਿਹਾ ਹੋ ਜੂ, ਮਾੜੇ ਜਿਹੇ ਹੱਡ ਜਿਹੇ ਟਸਕਣੋਂ ਹਟ ਜਾਣਗੇ, ਫਿਰ ਮੈਂ ਇਹਨਾਂ ਨੂੰ ਖੀਰ ਬਣਾ ਕੇ ਧਰ ਦੂੰਗੀ। ਛੇ ਵੱਜ ਗਏ ਜੀ ਮੈਨੂੰ ਇੱਥੇ ਪਈ ਨੂੰ। ਮੈਂ ਹੁਣ ਬੁਖਾਰ ਦੀ ਗੋਲੀ ਲਈ ਹੈ। ਉੱਠ ਕੇ ਹੌਲੀ ਹੌਲੀ ਮਾੜਾ ਜਿਹਾ ਲੱਤਾਂ ਜਿਹੀਆਂ ਠੀਕ ਹੋ ਗਈਆਂ। ਨਾਲੇ ਤਾਂ ਮੇਰੀ ਕਰੀਮ ਰਿੜਕਣ ਵਾਲੀ ਪਈ ਹੈ, ਉਹ ਕੱਢੀ ਤੀ ਬਾਹਰੇ ਫਰਿੱਜ ਚੋਂ। ਇਹਦਾ ਮੈਂ ਘਿਓ ਬਣਾ ਦਾਂ, ਮੈਨੂੰ ਲੱਗਦਾ ਕੰਮ ਇਹ ਬਹੁਤ ਵਧੂਗਾ ਹੁਣ। ਜਵਾਕਾਂ ਨੂੰ ਘਿਓ ਖਤਮ ਹੋ ਗਿਆ। ਜੇ ਦਾਖਲ ਦੂਖਲ 'ਤੇ ਪ੍ਰੋਬਲਮ ਆਉਂਦੀ ਹੈ ਤਾਂ ਬੱਚੇ ਤਾਂ ਆਪਦੀ ਰੋਟੀ ਖਾ ਲੈਣਗੇ। ਚੌਲ ਆਪਣੇ ਭਿੱਜ ਗਏ, ਹੁਣ ਪਾਣੀ 'ਚ ਡੋਬਤੇ ਤੇ ਛੇਤੀ ਹੋ ਜਾਣਗੇ। ਆਪਣੇ ਤੁਹਾਨੂੰ ਪਤਾ ਵੀ ਦੁੱਧ ਥੋੜ੍ਹਾ, ਇੱਕ ਟਾਈਮ ਮੱਝ ਦਿੰਦੀ ਆ, ਉਸੇ 'ਚੋਂ ਹੀ ਇਹਨਾਂ ਨੂੰ ਖੀਰ ਬਣਾ ਦੂੰਗੀ। ਅਤੇ ਇੱਧਰ ਰਿੜਕਦਾ ਇਹ ਮੱਖਣੀ ਬਣਾ ਦਿੰਦੀ ਹਾਂ ਗਰਮ ਗੁਰਮ, ਦੇਖਾਂਗੇ ਤੜਕੇ ਨੂੰ ਕੀ ਮਾਹੌਲ ਹੈ।
ਚਲੋ ਜੀ, ਟਾਈਮ ਸਾਢੇ ਸੱਤ ਹੋ ਗਏ। ਮੱਛਰਦਾਨੀ ਦੱਬਤੀ ਸਰਦਾਰ ਜੀ ਨੇ, ਪਾਣੀ ਪੂਣੀ ਪਿਆ ਤਾ, ਮੇਥੀ ਤਾਂ ਬਾਜ ਵੀ ਨਹੀਂ ਨਿਕਲਦੀ। ਮੌਸਮ ਰੱਬ ਸਾਰਾ ਦਿਨ ਮੀਂਹ ਪਾਈ ਗਿਆ, ਹੁਣ ਠੀਕ ਹੈ। ਕੱਪੜੇ ਮੈਂ ਹੁਣੀ ਤੋਂ ਪਾਏ ਤੇ ਪੀਤੀ ਤੋਂ ਇੱਕ ਹਜੇ ਮਸ਼ੀਨ ਭਰੀ ਪਈ ਹੈ, ਸੁੱਕ ਗਈ, ਉਹ ਵੀ ਕਢਾਉਣ ਵਾਲੇ ਨੇ। ਹਜੇ ਮੱਛਰ ਹੀ ਵਾਲਾ ਇੱਧਰ ਤਾਂ। ਖੀਰ ਮੈਂ ਬਣਾਤੀ ਤੇ ਮੈਂ ਹੁਣ ਗਰਮ ਪਾਣੀ ਕਰਕੇ ਨਹਾਤੀ ਹਾਂ, ਕੱਪੜੇ ਬਦਲੇ ਨੇ। ਤੁਹਾਨੂੰ ਪਤਾ ਚਾਹੇ ਕਿੰਨਾ ਵੀ ਹੈ ਨਾ, ਗਰਮੈਸ਼ ਜੀ ਹੋ ਜਾਂਦੀ ਹੈ। ਤੇ ਅੱਜ ਤੁਸੀਂ ਇੰਨੇ ਕੁ ਬਲੌਗ ਨਾਲ ਹੀ ਇੰਜੋਏ ਕਰੋ ਜੀ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਨਾਲ, ਜੇ ਸਿਹਤ ਸਰੀਰ ਠੀਕ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।